ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ। ਮੇਰੀ ਗੱਲ ਸੁਣ ਲਓ, ਉਹ ਆਪਣਾ ਜਵਾਬ ਜੇ ਕੱਲ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ MP ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ। ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ।
ਗੁੱਸਾ ਨਹੀਂ ਉਹਦੇ ਤੈਨੂੰ ਜਿੰਨਾ ਵੋਟਾਂ ਪਈ ਨਹੀਂ ਕਰਦੋ।
ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਸੇਵਾ ਤਾਂ ਕੋੜੋ।
ਨਹੀਂ, ਉਹ ਆਪਣੇ
ਉਹ ਸਿਮਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਫਰਵਾਨ ਕਰ, ਸਾਰਾ ਕੱਢ ਦੂੰ। ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ। ਮੇਰੀ ਗੱਲ ਸੁਣ ਲਓ, ਉਹ ਆਪਣਾ ਜਵਾਬ ਜੇ ਕੱਲ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ MP ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ। ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ।
ਗੁੱਸਾ ਨਹੀਂ ਉਹਦੇ ਤੈਨੂੰ ਜਿੰਨਾ ਵੋਟਾਂ ਪਈ ਨਹੀਂ ਕਰਦੋ।
ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਸੇਵਾ ਤਾਂ ਕੋੜੋ।
ਨਹੀਂ, ਉਹ ਆਪਣੇ
ਉਹ ਸਿਮਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਫਰਵਾਨ ਕਰ, ਸਾਰਾ ਕੱਢ ਦੂੰ। ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ। ਮੇਰੀ ਗੱਲ ਸੁਣ ਲਓ, ਉਹ ਆਪਣਾ ਜਵਾਬ ਜੇ ਕੱਲ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ MP ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ। ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ।
ਗੁੱਸਾ ਨਹੀਂ ਉਹਦੇ ਤੈਨੂੰ ਜਿੰਨਾ ਵੋਟਾਂ ਪਈ ਨਹੀਂ ਕਰਦੋ।
ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਸੇਵਾ ਤਾਂ ਕੋੜੋ।
ਨਹੀਂ, ਉਹ ਆਪਣੇ
ਉਹ ਸਿਮਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਫਰਵਾਨ ਕਰ, ਸਾਰਾ ਕੱਢ ਦੂੰ।